ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਜਰਸੀ ਵਹਿੜਾਂ ਆ ਗਈਆਂ ਵੀਰੋ, ਵੱਡੀ ਝੋਟੀ ਆ ਗਈ ਆ, ਤਾਜ਼ੀਆਂ ਸੂਈਆਂ ਨੇ, ਚੰਗੀਆਂ ਵਹਿੜਾਂ ਨੇ, ਤੋਕੜਾਂ ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਬਾਕੀ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਸੁਖਦੇਵ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਕਿਰਨ, ਨੰਬਰ 8427861379। ਦੂਜਾ ਨੰਬਰ 9056461379 ਜੀ।
ਤਾਂ ਵੀਰੇ ਤਾਂ ਆਪਣੇ ਕੋਲ ਆ ਗਈਆਂ ਜਰਸੀ ਵਹਿੜਾਂ ਵੀਰ ਜੀ।
ਹਾਂਜੀ ਵੀਰ ਜੀ, ਜਰਸੀ ਵਾਲਾ ਜੀ।
ਤਾਂ ਕਹਿੰਦਾ ਹਰੇਕ ਵੀਡੀਓ 'ਚ ਰੇਟ ਜਾਇਜ਼ ਹੁੰਦਾ ਹਨਾ ਜੀ?
ਹਾਂਜੀ ਵੀਰ ਜੀ, ਜੈ ਜੀ, ਛੋਟੇ ਛੋਟੇ ਰੇਟ।
ਠੀਕ ਹੈ, ਵਪਾਰੀ ਵੀਰ ਜਿਹੜੇ ਖਰੀਦ ਕਰ ਲੈਂਦੇ ਆ, ਅੱਗੇ ਵੀਰਾਂ ਦੇ ਫੋਨ ਆਉਂਦੇ ਕਿ ਵੀਰ ਉਹਨਾਂ ਦੀ ਵੀਡੀਓ ਨਹੀਂ ਅਪਲੋਡ ਕਰਦੇ ਪਏ, ਉਹ ਥੋੜਾ ਟਾਈਮ ਲੱਗ ਗਿਆ ਕਿਤੇ ਹਨਾ, ਕੰਮ ਪੈ ਗਿਆ ਸੀਗਾ।
ਹਾਂਜੀ
ਤੁਸੀਂ ਆਏ ਨਹੀਂ, ਕੰਮ ਪੈ ਗਿਆ ਕੱਲ ਹੈਗਾ ਸੀ ਮਾਲ, ਵੇਖ ਗਿਆ ਵਿੱਚੋਂ ਕੁਝ।
ਹਾਂਜੀ, ਤਾਂ ਬਾਕੀ ਇਹ ਕਿ ਬਿਲਕੁਲ ਜੀ, ਵੀਰਾਂ ਨੂੰ ਖਿੱਚ ਹੁੰਦੀ ਹੈ, ਜਿੰਨਾ ਵੀਰਾਂ ਨੇ ਵੇਚਣਾ ਵੀ ਆ ਪਸ਼ੂ ਖੜ ਕੇ ਤੁਹਾਡੇ ਕੋਲੇ ਲਈ ਜਾਂਦੇ, ਇੱਕ ਕੰਮ ਸਾਫ ਸੁਥਰਾ, ਇੱਕ ਸੱਚਾਈ ਵੀ ਗੰਦੀ ਹਨਾ ਜੀ।
ਹਾਂਜੀ ਵੀਰ ਜੀ।
ਬਿਲਕੁਲ, ਤਾਂ ਕਰੀਏ ਵੀਰੇ ਸ਼ੁਰੂ ਅੱਜ ਹਨਾ ਇਹਨਾਂ ਤੋਂ।
ਹਾਂਜੀ ਵੀਰ ਜੀ, ਕਰੋ ਜੀ।
ਹਾਂ, ਪਹਿਲੇ ਨੰਬਰ ਵਾਲੀ ਵੈੜ, ਇਹਦੇ ਬਾਰੇ ਦੱਸ ਦੇ ਵੀਰੇ।
ਇਹ ਵੈੜ ਗੱਭਣ ਜੀ, ਜਰਸੀ ਵੈੜ ਜੀ।
ਗੱਬਣ ਵੈੜ ਆ ਗਈ ਆ, ਕਿਆ ਬਾਤ ਹੈ, ਬਰੀਡ ਬਹੁਤ ਆ, ਐ ਨਿਗਾ ਨਿਗਾ ਕੰਨ ਆ ਗਿਆ ਵੀਰਿਓ, ਤੇ ਬੋਦੀ ਵਾਲੀ ਵੈੜ ਆ ਗਈ ਹਨਾ।
ਹਾਂਜੀ ਦੂਜੇ ਸੂਏ ਸੂਈ ਭਾਜੀ।
ਕਿੰਨੇ ਦਿਨ ਲੈ ਜੂ ਵੀਰੇ?
ਦਿਨ ਭਾਜੀ ਹਫ਼ਤਾ ਖੜੂਗੀ।
ਇੱਕ ਹਫਤਾ ਲੈ ਜੂ।
13 ਲੀਟਰ ਦਿੱਤਾ ਪਿਛਲੇ ਸੂਏ ਨੇ।
ਵੀਰੇ ਕਿਵੇਂ ਬਰੀਡ ਆ, ਦੁੱਧ ਫਿਰ ਚੰਗਾ ਚਵਾ ਜੂ ਯਾਰ ਕੀ?
ਚੰਗਾ ਚਵਾਊਗੀ ਜੀ, ਚੰਗਾ।
ਠੀਕ ਆ ਜੀ, ਵੇਖੋ ਵੀਰੋ ਫੇਸ ਕੁਆਲਿਟੀ ਚੈੱਕ ਕਰ ਲਿਓ।
14 15 ਕਿਲੋ ਕੀ ਆਂਦਾ।
ਬਿਲਕੁਲ, ਐ ਨਿਗਾ ਨਿਗਾ ਕੰਨ ਆ ਗਿਆ, ਥਣ ਵੀ ਵਧੀਆ ਲੱਗਿਆ ਜੀ, ਗੁਲਾਬੀ ਗੁਲਾਬੀ ਥਣ ਆ ਗਿਆ। ਹਜੇ ਦਿਨ 10 ਲੈ ਜੂ ਹਨਾ ਜੀ।
ਹਾਂਜੀ ਵੀਰ ਜੀ, ਖੜੂਗੀ ਜੀ।
ਠੀਕ ਹੈ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਵੈੜ ਇਹ?
ਮੁੱਲ ਤੇ ਵੀਰ ਜੀ ਵੈੜ ਦਾ ਭਾਵੇਂ 55 60 ਕਰੀ ਜਾਓ, ਪਰ ਆਪਾਂ ਜਾਇਜ਼ ਹੀ ਕਰਨਾ।
ਹਾਂਜੀ ਹਾਂਜੀ,
ਦੇ ਦਈਏ 47,000 ਦੇ।
47 ਦੀ?
ਹਾਂਜੀ,
ਦੋ ਛੱਡ ਦਈਏ ਵੀਰੇ,
ਦੋ ਹੀ ਹੋਰ ਛੱਡੋ, 43,000 ਦੀ ਵੈੜ ਜਾਣ ਦਿਓ।
43 ਦੀ। ਬਾਕੀ ਕੋਈ ਫੋਨ ਲਾ ਲੇ ਹਨਾ,
ਕਰਦੀ ਹੋਰ 1000 ਛੱਡ ਦਿੰਦੇ ਹੋਰ, 42,000 ਦੀ ਵੀਰ।
42 ਦੀ, ਬਾਕੀ ਕੋਈ ਫੋਨ ਲਾਵੇ ਹਨਾ।
ਹਾਂਜੀ ਵੀਰ ਜੀ। ਬਾਕੀ
ਤਾਂ ਵੇਖੋ ਵੀਰੇ, ਉਹ ਰੇਟ ਤੁਸੀਂ ਵੀਰ ਦੇ ਚੈੱਕ ਕਰ ਹੀ ਲਏ ਆ, ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ ਆ, ਦਿਨ ਦਾ ਖੜਦੀ ਆ। ਤਾਂ ਵੀਰ ਕਹਿੰਦਾ ਹਾਂ ਨਾ 42,000 ਦੀ ਹੋ ਜੂ। ਕਿਆ ਬਾਤ ਹੈ। ਦੂਜੇ ਨੰਬਰ ਤੇ ਆ ਗਈ ਜੀ।
ਦੂਜੇ ਨੰਬਰ ਤੇ ਸੂਈ ਵੈੜ, ਠੰਡੀ ਸੀਲ, ਨਾੜਾ ਨੂੜਾ ਵੇਖੋ।
ਕਿਆ ਬਾਤ ਹੈ, ਐ ਗੁਲਾਬੀ ਥਣ ਆ ਗਿਆ ਵੀਰੇ। ਕਿੰਨਾ ਦੁੱਧ ਆ?
ਦੁੱਧ ਵੀਰ ਜੀ 13 14 ਲੀਟਰ ਤਿਆਰ।
ਵੱਡੀ ਵੈੜ ਕੱਦ ਕਾਠ ਵਾਲੀ, 13 ਤੋਂ 14 ਲੀਟਰ।
ਹਾਂਜੀ,
ਬੱਚਾ ਕੀ ਪਾਇਆ ਵੀਰੇ ਨੇ?
ਮਗਰੇ ਉਹ ਜੀ ਵੱਛੀ।
ਅੱਛਾ, ਵੱਛੀ ਆ ਗਈ ਹੈ, ਵੱਛੀ ਚੰਗੇ ਸੀਮਨ ਦੀ, ਚੋਗੀ ਸੀਗੀ, ਉਹ ਫੈਂਟ ਫੂੰਟ ਚੰਗੀ ਹੁੰਦੀ ਹੋਊ ਇਹਦੀ ਫਿਰ।
ਹਾਂਜੀ, ਹੈ ਵੀ ਚੋਗੀ ਛਿੱਗੀ ਹਲੇ ਮੂੰਹ। ਹਾਂਜੀ ਹਾਂਜੀ, ਚੰਗੀ।
ਵੱਡੀ ਵੈੜ ਕੱਦ ਕਾਠ ਵਾਲੀ ਵੀਰਿਓ, ਲੇਵਾ ਲੂਵਾ ਚੰਗਾ ਲੱਗਿਆ। ਵੀਰੇ ਇਹਦਾ ਮੁੱਲ
ਮੁੱਲ ਇਹ ਵੀ ਦੇ ਦਈਏ 47,000 ਦੀ।
47,000 ਦੀ।
ਹਾਂਜੀ,
ਠੀਕ ਹੈ, ਦੋ ਛੱਡ ਦੇ ਵੀਰੇ ਹਨਾ, 45 ਦੀ।
ਇਹ ਵੀ ਹਾਂ ਨਾ 42,000 ਦੀ।
ਕਿਆ ਬਾਤ,
ਹਾਂਜੀ, ਅੱਜ 42 42 ਕਰ ਦੇਣਾ।
ਕਿੱਥੋਂ ਲਿਆਉਂਦੇ ਗੜ ਗੜ ਇਹੋ ਜਿਹੇ ਨਗੀਨੇ?
ਹਾਂਜੀ,
ਕਿਆ ਬਾਤ ਹੈ ਜੀ, ਜਾਇਜ਼ ਹੀ ਉੱਡਦੀਆਂ ਵਾਲੇ ਰੇਟ ਆ ਹਨਾ?
ਹਾਂਜੀ ਵੀਰ ਜੀ, ਹੋਰ ਕੀ ਹਾਲ ਹੈ?
ਹਾਂ ਨਾ ਹੁਣ
ਹਾਂ ਨਾ 42 ਦੀ ਜੀ।
ਉਤਲਾ ਦੋ ਹੋਰ ਛੱਡੀਏ ਵੀਰੇ, 40 ਪੂਰੇ ਦੀ ਜਾਣ ਦੋ।
ਜਾਂ ਦੋ ਵੀਰ ਜੀ, ਯਸ ਨੂੰ ਹੀ ਫਿਰ।
ਜੱਸ ਨੂੰ 40,000 ਦੀ।
40।
ਤਾਂ ਵੇਖੋ ਵੀਰੇ, ਮਗਰ ਵੱਛੀ ਆ, 40,000 ਦੀ ਵੀਰ ਕਹਿੰਦਾ ਹੋ ਜੂ।
ਬਾਕੀ ਤੂੰ ਸੇਵਾ ਸੁਵਾ ਕਰੇ, ਦੁੱਧ ਤੋਂ 16 17 ਕਿਲੋ
ਕਿਆ ਵੇਖੋ ਵੀਰੇ, ਨਗੀਨਾ ਜਰਸੀ ਟੌਪ
ਵੇਖੋ ਇੱਧਰ ਵੇਖੋ, ਬੁੱਗਾ ਵੇਖੋ।
ਗਾ ਚੱਕ।
ਕਲਾਸ। ਇਹ ਵੀਰੇ ਕਿਵੇਂ ਸੂਈ ਹੈ ਗੱਭਣਾ?
ਹਾਂਜੀ, ਗੱਭਣ ਜੇ।
ਗੱਭਣਾ ਕੀ ਕਿੰਨੇ ਦਿਨ ਬਾਕੀ ਹੈ ਜੀ?
ਇਹ ਖੜੂਗੀ 8-10 ਦਿਨ ਵੀ।
10 ਦਿਨ ਲੈ ਜੂ ਇਹ ਵੀ। ਤਾਂ ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰੋ ਇਹਦੀ, ਐ ਮੋਟੀ ਅੱਖ, ਨਿੱਕਾ ਕੰਨ, ਮੱਥੇ ਤੇ ਵੀ ਟੋਆ ਟਾਵਾ ਪੈਂਦਾ, ਕੁਆਲਿਟੀ ਫੁੱਲ। ਤੋਰ ਦਿਓ ਲੰਮੀ ਜੀ। ਵੀਰੇ ਸੂਆ ਦੂਜਾ ਆ,
ਹਾਂਜੀ, ਦੂਜੇ ਸੂਏ ਦੀ ਗੱਭਣ ਜੇ।
ਗੱਭਣਾ। ਇਹਦਾ ਕੋਈ ਦੱਸ ਦੇ ਪਹਿਲੇ ਸੂਏ ਦਾ ਰਿਕਾਰਡ?
ਹਾਂਜੀ ਭਾਜੀ, ਕਹਿੰਦੇ 14-15 ਕਿਲੋ ਚੋਇਆ ਪਹਿਲੇ ਸੂਏ।
ਇਹ 14 ਕਿਲੋ ਦੇ ਕਰੀਬ ਰਹੀ ਆ।
ਹਾਂਜੀ ਹਾਂਜੀ।
ਵੇਖੋ ਵੀਰੇ, ਬਰੀਡ ਬਹੁਤ ਆ, ਦਿਨ ਜ਼ਰੂਰ ਖੜਦੀ ਆ, ਪਰ ਇਹ ਦੁੱਧ ਦਾ ਵੀ ਚੰਗਾ ਰਿਕਾਰਡ ਵੀਰ ਦੱਸਦਾ। ਤਾਂ ਵੀਰ ਜੀ ਇਹਦਾ ਮੁੱਲ?
ਇਹ ਵੀ ਵੀਰ ਜੀ ਜਿਹੜੀ ਯੈਸ ਨੋ ਹੀ ਨਾ, ਆਪਾਂ ਤੁਹਾਨੂੰ ਦੱਸਿਆ 42 42 ਕਰਨਾ, ਪੂਰੇ 42 ਦੀ ਦੇਣੀ ਜੀ।
ਹਾਂਜੀ, ਹਾਂ ਨਾ 42 ਦੀ, ਕੋਈ 45 46 ਮੁੱਲ ਨਹੀਂ, ਤੇ 42 ਚੋਂ ਮਾਨਤਾ ਕੋਈ ਫੋਨ ਲਾ ਲੇ ਹਨਾ ਜੀ।
ਹਾਂ ਨਾ ਜੀ, ਹਾਂਜੀ ਨਹੀਂ ਕਰਨਾ ਭਾਜੀ। ਹਾਂਜੀ, ਕਰ ਦਾਂਗੇ, ਬਾਕੀ ਕੋਈ ਫੋਨ ਲਾ ਦੇ। ਹਾਂਜੀ,
ਠੀਕ ਹੈ ਜੀ। ਤਾਂ ਵੇਖੋ ਵੀਰ, ਚੌਥੇ ਨੰਬਰ ਤੇ ਆ ਗਈ
ਇਹ ਵੀ ਵੈੜ ਗੱਭਣ ਜੇ।
ਗੱਭਣਾ।
ਹਾਂਜੀ ਹਾਂਜੀ
ਥਣ ਇਹਨੂੰ ਬੜਾ ਪਿਆਰਾ ਲੱਗਿਆ।
ਹਾਂਜੀ, ਥਾਂ ਬਹੁਤ ਸਾਹੀਵਾਲ ਚ।
ਸ਼ਾਹੀ ਵਾਲ ਚ ਆ ਗਈ ਜੀ। ਠੰਡੀ ਸੀਲ ਆ ਵੀਰੇ।
ਹਾਂਜੀ ਹਾਂਜੀ ਹਾਂਜੀ, ਇਹ ਵੀ ਖੜੂਗੀ ਕੋਈ 8 ਕੁ ਦਿਨ ਹਫ਼ਤੇ।
ਦਿਨ ਕਿੰਨੇ ਪਏ? 8-10 ਦਿਨ ਲੈ ਜੂ ਹਨਾ ਜੀ।
ਹਾਂਜੀ ਹਾਂਜੀ।
ਠੀਕ ਹੈ, ਜਾਣਦੇ ਵੀਰੇ। ਵੀਰੇ ਮੁੱਲ
ਬੋਲ ਭਾਜੀ, ਇਹ ਵੀ ਜੈਸ ਨੂੰ 42 ਦੀ ਦੇਣੀ।
ਇਹ ਵੀ 42 ਦੀ।
45000।
ਕਿਆ ਉੜਦੀਆਂ ਵਾਲੇ ਰੇਟ।
ਹਾਂਜੀ ਵੀਰ ਜੀ,
ਕੋਈ ਫੋਨ ਲਾ ਲੇ, ਬਾਕੀ ਛੋਟ ਛੱਪਾ ਹੋ ਜੂ ਹਨਾ।
ਹਾਂਜੀ ਵੀਰ ਜੀ, ਕਰ ਦਾਂਗੇ ਜੀ।
ਠੀਕ ਹੈ ਜੀ। ਝੋਟੀ ਆ ਗਈ ਵੀਰੇ ਗਾੜੀ, ਤਾਜੀ ਸੂਈ ਹੈ ਵੀਰੇ।
ਇਹ ਵੀ ਸੂਈ ਜੇ, 12 ਲੀਟਰ ਦੁੱਧ ਤਿਆਰ ਜੇ।
ਕਿੰਨਾ ਦੁੱਧ?
12 ਲੀਟਰ।
12 ਤਿਆਰ ਆ।
ਹਾਂਜੀ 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 ਆ ਜੇ ਕੱਟਾ ਬੱਚਾ।
ਵੱਡੀ ਝੋਟੀ ਆ ਗਈ ਹਨਾ। ਬੱਚਾ ਕੀ ਪਾਲਿਆ ਨੇ ਵੀਰੇ? ਵੇਖੋ ਵੀਰੇ, ਉਹ ਚੈੱਕ ਕਰ ਲਿਓ, ਪਿੱਠ ਪੁੜਾ, ਚਗਾਠਾ ਚਗੂਠਾ ਝੋਟੀ ਦਾ, ਪਲੀ ਜੁੜੀ ਬਹੁਤ ਆ। 12 ਲੀਟਰ ਦੁੱਧ ਤਿਆਰ ਆ। ਵੀਰੇ ਕਿੰਨਾ ਦੁੱਧ ਚਵਾਜੂ ਫਿਰ ਇਹ ਝੋਟੀ?
ਦੁੱਧ ਤੇ 15 ਪਲੱਸ ਹੀ ਜਾਏਗੀ, ਸੇਵਾ ਸੁਵਾ ਕਰੇ।
15 ਪਲੱਸ ਆ। ਵੱਡੀ ਝੋਟੀ ਆ ਗਈ ਹਨਾ। ਕੱਟਾ ਆ ਗਿਆ ਜੀ ਮਗਰ।
ਹਾਂਜੀ,
ਇਹਦਾ ਮੁੱਲ ਵੀਰੇ
ਦੇ ਦਈਏ ਲੱਖ ਦੀ ਜੀ।
ਲੱਖ ਦੀ, ਉਹ ਚੋਂ ਮਾਨ ਤਨ ਵੀਰੇ
ਹਾਂਜੀ, ਕਰ ਦੋ ਤੁਸੀਂ।
5 ਛੱਡੀਏ ਵੀਰੇ, 95
ਤਿੰਨ ਹੋਰ ਛੱਡੋ, 92,000 ਦੀ ਜਾਂਦੇ ਜੀ।
ਜਾਣ ਦੇ ਮੇਰਾ 90,000।
90,000 ਦੀ।
90 ਦੀ ਜਾਂਦੇ।
ਬਾਕੀ ਕੋਈ ਫੋਨ ਲਾ ਲੇ ਹਨਾ, ਮੋੜਦੇ ਨਹੀਂ ਕਿਸੇ ਨੂੰ। ਵੇਖੋ ਵੀਰੇ, ਪਿੱਠ ਪੁੜਾ, ਪਲੀ ਜੁੜੀ ਚੈੱਕ ਕਰ ਲਿਓ।
ਨਹੀਂ ਮੋੜ।
ਵੱਡੀ ਝੋਟੀ ਆ, ਲੰਮੀ ਬੇਲ ਆ ਗਈ ਆ, ਬਹੁਤ ਜ਼ਿਆਦੀ ਚੰਗੀ ਜਿਹਨੂੰ ਕਹਿ ਦਈਏ ਵੀਰੇ।
ਠੀਕ ਹੈ ਜੀ, 90,000 ਦੀ। ਹਾਂ ਵੀਰੇ, ਵੈੜ ਆ ਗਈ ਗਾੜੀ।
ਇਹ ਵੀ ਸੂਈ ਜੇ।
ਇਹ ਸੂਈ ਹੈ ਤਾਜੀ?
ਹਾਂਜੀ, ਤਾਜੀ ਸੂਈ ਜੇ।
ਠੀਕ ਹੈ ਜੀ।
ਤੀਜਾ ਦਿਨ ਅੱਜ ਸੂਈ ਨੂੰ, 12 13 ਕਿਲੋ ਦੁੱਧ ਜਾਂ ਲਾਲੇ ਕੋ ਬੋਲਾ ਲਾਲੇ ਤਿਆਰ ਜੇ।
ਬੱਚਾ ਕੀ ਪਾਇਆ ਨੇ ਵੀਰੇ?
ਇਹਦੇ ਮਗਰਾਂ 'ਚ ਬੱਚਾ।
ਵੱਛਾ ਗਿਆ।
ਹਾਂਜੀ, ਬੱਚਿਆਂ ਨੂੰ ਲੱਡੇ ਦੇ।
ਤੇ ਦੁੱਧ 12 ਲੀਟਰ ਤਿਆਰ ਹੈ ਜੀ।
ਹਾਂਜੀ ਭਾਜੀ।
ਤਾਂ ਵੱਡੀ ਵੈੜ ਆ ਵੀਰੇ, ਦੁੱਧ ਕਿੰਨਾ ਚਵਾਜੂ ਉਦਾਂ ਵਕਸ਼ੀ?
ਦੁੱਧ ਭਾਜੀ 17 ਪਲੱਸ ਹੀ ਜਾਊਗੀ ਬੱਚੇ।
ਜਾਣੀ ਚਾਹੀਦੀ ਹਨਾ। ਬਰੀਡ ਫੁੱਲ ਆ, ਥਣ ਪਿਆਰਾ ਲੱਗਿਆ, ਲੇਵਾ ਲੂਵਾ ਵੀ ਸੋਹਣਾ ਲੱਗਿਆ ਵੀਰੇ।
ਹਾਂਜੀ, ਫੁੱਲ ਬਰੀਡ।
ਐ ਫੁੱਟ ਫੁੱਟ ਪਛਾਣ ਨੂੰ ਆਈ। ਠੀਕ ਹੈ ਜੀ। ਆਹ ਵੱਛਾ ਆ ਗਿਆ, ਨਾੜੂ ਤੇ ਬੱਚਾ ਆ ਗਿਆ ਹਨਾ।
ਹਾਂਜੀ, ਨਾੜੂ ਨਾਲ ਹੀ ਜੇ ਨਾੜੂ।
ਬਰੀਡ ਵੀ ਫੁੱਲ ਆ ਵੀਰੋ, ਚੈੱਕ ਕਰ ਲਿਓ। ਐ ਪਾਨ ਦੇ ਪੱਤੇ ਪੁੱਤੇ ਵਗੇ ਮੱਥੇ ਤੇ, ਤੇ ਵੱਡੇ ਪੱਲੇ ਜਿਹਾ ਥਣ ਥੁਣ ਚੰਗਾ ਲੱਗਿਆ, ਲੇਵਾ ਸੋਹਣਾ ਲੱਗਿਆ, ਕੱਦ ਕਾਠ ਵਾਲੀ ਆ। ਤੇ ਵੀਰੇ ਇਹਦਾ ਮੁੱਲ?
ਇਹ ਦੇ ਦਈਏ 60,000 ਦੀ।
ਹਾਂਜੀ, 60 ਦੀ।
60,000 ਦੀ ਦੇ ਦਈਏ। ਹਾਂਜੀ, ਕਰ ਦੋ ਤੁਸੀਂ,
ਮਾਨ ਤਨ ਵੀਰੇ। ਨਹੀਂ, ਆਪ ਹੀ ਤੁਸੀਂ ਕਰਨਾ, ਛੋਟ ਛੱਪਾ ਕਰਦੇ ਹੋ, ਰੇਟ ਤੁਹਾਡਾ ਜਾਇਜ਼ ਆ।
ਕਰ ਦੋ ਮੇਰਾ ਵੀਰ।
ਤਿੰਨ ਛੱਡ ਦਈਏ 57 ਦੀ ਹਨਾ ਜੀ।
ਜਾਣ ਦੋ ਵੀਰ ਜੀ।
ਆਪਣਾ ਹੋਰ ਛੱਡੋ ਯਾਰ।
ਯਾਰ 56 ਦੀ, ਪੂਰੇ 55 ਦੀ ਜਾਣ ਦੋ।
55,000 ਦੀ ਦੇ ਦਈਏ।
ਕੋਈ ਵੀਰ ਫੋਨ ਲਾ ਲੇ ਬਾਕੀ ਹਨਾ ਜੀ। ਠੀਕ, 55 ਦੀ, ਕਿਆ ਬਾਤ। ਹਾਂ ਵੀਰੇ, ਗਾੜੀ ਆ ਗਈ ਵੈੜ।
ਇਹ ਤੋਕੜ ਗੱਭਣ 4 ਮਹੀਨਿਆਂ ਦੀ, ਦੁੱਧ 12 13 ਲੀਟਰ ਤਿਆਰ ਜੇ।
12 ਲੀਟਰ ਤਿਆਰ ਆ, 4 ਮਹੀਨਿਆਂ ਦੀ ਗੱਭਣ।
ਹਾਂਜੀ।
ਠੀਕ ਹੈ, ਪੰਜਵਾਂ ਲੱਗਣ ਵਾਲਾ। ਵੱਡੀ ਵੈੜ ਆ ਗਈ ਹਨਾ, ਜਰਸੀ ਆ ਗਈ ਵੀਰੇ ਕ੍ਰੋਸ। ਠੀਕ ਹੈ, ਵੇਖੋ ਵੀਰੇ ਕੱਦ ਕਾਠ। ਵੀਰੇ ਸੱਜਰ ਨੇ ਫਿਰ ਚੰਗਾ ਦੁੱਧ ਚਵਾਇਆ ਹੋਊਗਾ, ਵੱਡੀ ਵੈੜ ਆ।
ਹਾਂਜੀ ਵੀਰ ਜੀ।
ਠੀਕ ਹੈ, ਹੁਣ 10 ਲੀਟਰ ਆ, ਹੁਣ 12 ਕਿਲੋ ਆ।
ਨਹੀਂ, 12 13
ਮਤਲਬ ਆਓ 12 ਤੋਂ ਭਾਜੀ ਵਧੇਗਾ।
ਤੇ ਵੀਰੇ ਫਿਰ ਸੱਜਰ ਤਾਂ ਕਾਫੀ ਚੰਗੇ ਰਿਕਾਰਡ ਵਾਲੀ ਆ ਫਿਰ ਹਨਾ।
ਦਾ 22 ਲੀਟਰ ਦਾ ਰਿਕਾਰਡ ਜੀ।
22 ਲੀਟਰ ਤਾਂ ਰਿਹਾ। ਠੀਕ ਆ ਜੀ। ਤੇ ਵੇਖੋ ਵੀਰੇ ਵੱਡੇ ਪੱਲੇ 'ਚ ਆ, ਚੰਗੇ ਲੇਵੇ ਵਾਲੀ ਆ, 12 ਲੀਟਰ ਦੁੱਧ ਤਿਆਰ ਆ, ਤੋਕੜ ਗੱਭਣ ਆ ਗਈ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਏ?
ਇਹ ਵੀ ਵੀਰ ਜੀ ਯਸ ਨੂੰ 42,000 ਦੀ ਦੇਣੀ ਜੀ।
42 ਦੀ।
ਹਾਂਜੀ,
ਉਹਦੇ ਲਾ ਦੋ ਛੱਡੀਏ 40 ਦੀ ਵੀਰੇ
ਜਾਂ ਤਾਂ ਵੀਰ ਜੀ ਕਹਿੰਦੇ ਆ
ਹਨਾ ਜੀ, ਉੜਦੀਆਂ ਵਾਲੇ ਆ। ਹਾਂ ਵੀਰੇ, ਗਾੜੀ ਆ ਗਈ, ਸ਼ਾਹੀ ਹਾਲ ਚ ਆ ਗਈ।
ਕੱਢੇ ਦੇ ਇਹ 6 ਮਹੀਨੇ ਦੀ ਗੱਭਣ ਜੇ, 3-4 ਲੀਟਰ ਦੁੱਧ ਜੇ।
6 ਮਹੀਨੇ ਦੀ ਗੱਭਣ, 3 ਲੀਟਰ ਦੁੱਧ ਆ ਹਨਾ।
ਹਾਂਜੀ।
6 ਦੀ ਗੱਭਣ ਆ ਗਈ, ਸ਼ਾਹੀ ਵਾਲ ਆ ਗਈ ਹਨਾ। ਵੇਖੋ ਵੀਰੇ, 6 ਮਹੀਨੇ ਦੀ ਗੱਭਣ ਆ, 3 ਲੀਟਰ ਦੁੱਧ।
ਕੋਈ ਨਹੀਂ, ਮੈਂ ਪਾ ਦਾਂਗਾ ਤੁਹਾਨੂੰ, ਪਾ ਦਾਂਗਾ।
ਬਾਕੀ ਥੋੜਾ ਜਿਹਾ ਓਪਰਾ ਕਰਦੀ, ਹੁਣੇ ਆਏ ਨਾਲੇ।
ਅੱਛਾ, ਹੈ ਸੀਸਲਾ ਕਿ ਵੀਰੇ?
ਹਾਂਜੀ, ਐਸ ਕੀ ਲੱਗਦੀ।
ਠੀਕ ਹੈ ਜੀ,
ਹਾਂਜੀ।
ਠੀਕ ਹੈ। ਪੈਪਾ ਪੂਪਾਂ ਚੰਗੀਆਂ ਲੱਗੀਆਂ, ਰਿਕਾਰਡ ਚੰਗੇ ਵਾਲੀ ਹਨਾ ਵੀਰੇ।
ਹਾਂਜੀ,
ਠੀਕ ਹੈ। ਇਹਦਾ ਮੁੱਲ ਜੀ?
ਦੇ ਦਈਏ 30,000 ਦੀ।
ਦੋ ਛੱਡੀਏ 28 ਦੀ ਵੀਰੇ। ਹਾਂ ਸੀਲ ਆ, ਥੋੜਾ ਘਾਬਰਦੀ ਆ। ਠੀਕ, 28 ਦੀ, 27 ਦੀ।
ਕਰ ਦੋ ਮੰਨ ਹੋਰ ਥੋੜਾ ਜਿਹਾ ਕਰ ਦੋ ਹੋਰ ਜੀ, ਦੋ ਹੋਰ ਛੱਡੋ, 25,000 ਦੀ ਜਾਣ।
ਕਿਆ ਬਾਤ ਆ, 25,000 ਦੀ। ਵੇਖੋ ਵੀਰੇ ਤੋਕੜ ਗੱਭਣ ਆ ਗਈ ਆ, 24 ਦੀ।
ਇੱਕ ਹੋਰ ਛੱਡੋ, 23,000 ਦੀ ਜਾਣ ਦੇ ਜੀ।
ਬਾਕੀ ਕੋ ਫੋਨ ਲਾ ਲੇ ਹਨਾ ਜੀ।
ਹਾਂਜੀ ਵੀਰ ਜੀ।
ਕਿ ਵੇਖੋ ਵੀਰੋ, ਰੇਟ ਤੁਸੀਂ ਵੀਰ ਦੇ ਚੈੱਕ ਕਰ ਹੀ ਲਿਆ। ਇਹ ਇਲਾਕੇ ਵਿੱਚ ਪਸ਼ੂ ਜਾਇਜ਼ ਮਿਲਦਾ ਵੀਰ ਉਹਨਾਂ ਕੋਲੇ, ਤਾਂ ਪਸ਼ੂ ਵੀ ਰੇਟ ਵੀ ਜਾਇਜ਼, ਪਸ਼ੂ ਵੀ ਚੰਗਾ ਹੁੰਦਾ। ਠੀਕ ਹੈ, ਅੱਗੇ ਆ ਗਈ ਵੱਡੀ ਵੈੜ ਫਿਰ।
ਇਹ ਵੀ ਸੂਈ ਜੇ, 14 ਲੀਟਰ ਦੁੱਧ ਤਿਆਰ ਜੇ।
14 ਲੀਟਰ ਦੁੱਧ ਤਿਆਰ ਆ।
ਹਾਂਜੀ, ਉਹ ਜੇ ਬੱਚਾ ਇਹਦਾ ਬੱਚਾ।
ਇਹਦਾ ਵੱਛਾ ਆ ਗਿਆ ਜੀ, ਉਹ ਗੇਟ ਨਾਲ ਵੱਜਾ ਹਨਾ।
ਹਾਂਜੀ, ਇੱਧਰ ਜਰਾ
14 ਲੀਟਰ ਦੁੱਧ ਤਿਆਰ। ਖੋਲੋ ਵੀਰ ਜੀ।
ਥਣ ਦੇ ਦੋ ਹੀ ਚੱਲਦੇ ਜੀ।
ਥਣ ਦੋ ਹੀ ਚੱਲਦੇ ਆ ਜੀ। ਠੀਕ ਹੈ ਜੀ। ਗਾੜਲੇ ਮਗਰਲੇ?
ਇੱਕ ਮਗਰਲਾ ਤੇ ਇੱਕ ਅਗਲਾ ਜੀ।
ਇੱਕ ਮਗਰਲਾ ਇੱਕ ਅਗਲਾ। ਵੱਡੀ ਵਹਿੜਾ ਦਾ ਬਹੁਤ ਹਨਾ। ਦੋ ਹੀ ਥਣ ਚੱਲਦੇ। ਦੋਵਾਂ ਥਣਾਂ ਵੀਰੇ ਦੁੱਧ ਇਹਨਾਂ ਦੇ ਜਾਂਦੇ।
ਹਾਂਜੀ, 14 ਲੀਟਰ ਭਾਜੀ।
14 ਲੀਟਰ ਆ। ਉਹ ਵੈਸੇ ਤਾਂ ਵੱਛੀ 30 ਪਲੱਸ ਵਾਲੀ ਆ, ਬਸ ਇਹ ਆ ਕਿ ਹੁਣ ਦੋ ਥਣ ਹਾਨੀ ਹਨਾ, ਤੇ ਦੋਵਾਂ ਥਣਾਂ 'ਚ ਵੀਰੇ ਦੁੱਧ 14 ਕਿਲੋ ਆ ਗਿਆ।
ਹਾਂਜੀ ਹਾਂਜੀ। ਨਹੀਂ, ਹਾਂਜੀ।
ਵੱਡੀ ਵਹਿੜ ਆ ਗਈ, ਕੱਦ ਕਾਠ ਵਾਲੀ ਫੁੱਲ ਬਰੀਡ ਆ, ਫਾਰਮ ਵਾਲੀ ਵਹਿੜ ਆ ਜੀ। ਇਹਦਾ ਮੁੱਲ ਜੀ?
ਇਹਦੀ ਵੀ 27,000 ਦੀ।
27,000 ਦੀ।
ਹਾਂਜੀ।
ਦੋ ਛੱਡੀਏ ਵੀਰੇ 25 ਦੀ।
ਦੋ ਹੋਰ ਛੱਡੋ, 23,000 ਦੀ ਵੀ ਜਾਣ ਜਾਣ ਦੋ ਵੀਰ ਜੀ, ਕੋਈ ਨਹੀਂ, ਤੁਸੀਂ ਆਪ।
ਇੱਕ ਹੋਰ 22 ਦੀ ਜੀ, ਹਨਾ ਜੀ। ਠੀਕ ਹੈ ਜੀ, 22,000 ਦੀ।
ਹਾਂਜੀ ਵੀਰ ਜੀ, ਜਾਣ ਦੋ ਵੀਰ ਜੀ।
14 ਲੀਟਰ ਵਾਲੀ
14 ਲੀਟਰ ਵਾਲੀ 20,000 ਦੀ ਜਾਨ।
14 ਲੀਟਰ ਵਾਲੀ 20,000 ਦੀ।
20,000 ਦੀ। ਵੇਖੋ ਵੀਰੇ, ਥਣ ਦੋ ਹੀ ਚੱਲਦੇ ਆ, ਪਰ ਇਹ ਆ ਕਿ ਦੁੱਧ ਚੰਗਾ, ਵੱਡੀ ਫੇਰ ਬਰੀਡ। ਹਾਂਜੀ, 19 ਦੀ, 19 ਦੀ ਪਾਪਾ ਲੜੀ ਜਾਂਦਾ ਨਾ।
ਜਾਣ ਦੋ ਵੀਰ ਜੀ, ਵੀਰਾਂ ਨੇ ਕਿਹੜਾ ਰੋਜ਼ ਆਖਣਾ।
ਹਾਂ, 19,000 ਦੀ ਹੈ ਨਾ ਜੀ।
ਜਾਣ ਦੋ ਕਹੇ ਨਹੀਂ।
ਬਾਕੀ ਕੋਈ ਫੋਨ ਲਾ ਲੇ। ਠੀਕ ਹੈ, ਠੀਕ ਹੈ ਜੀ। 19,000 ਦੀ, ਬਾਕੀ ਕੋਈ ਫੋਨ ਲਾ ਲੇ, ਮੋੜ ਦੇਣੀ ਹੈ ਨਾ ਵੀਰੇ।
ਹਾਂਜੀ, ਨਹੀਂ ਵੀਰ ਜੀ, ਨਹੀਂ।
ਕਿਆ ਬਾਤ ਹੈ। ਵੇਖੋ ਵੀਰੇ, ਰੇਟ ਵੀਰ ਦੇ ਚੈੱਕ ਕਰ ਲਏ। 19,000 ਤੋਂ ਵੈੜ ਸਟਾਰਟ ਆ। ਚੰਗੀਆਂ ਵੈੜਾਂ ਨੇ, ਜਰਸੀਆਂ ਨੇ, ਗੱਬਣਾਂ ਨੇ, ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀ ਝੋਟੀ ਆ। ਬਾਕੀ ਇਹੋ ਬੇਨਤੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰੇ ਦੱਸਿਆ ਕਰੇ।
ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਕਿਰਨ, ਤਹਿਸੀਲ ਕਲਾਨੌਰ। ਨੰਬਰ 8427861379, ਦੂਜਾ ਨੰਬਰ 9056461379 ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।